ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ। ਵੀ ਸਭ ਤੋਂ ਪਹਿਲਾਂ ਗੁਰਫਤਿਹ ਬੁਲਾਉਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੋ ਜੀ ਆਪਣਾ ਪ੍ਰੋਜੈਕਟ ਸੀਗਾ, ਆਪਾਂ ਵੀ ਸ਼ੁਰੂ ਕੀਤਾ ਹੋਇਆ ਸੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲਿਆਂ ਦੇ ਜੋ ਵੀ ਅਲੌਕਿਕ ਨਜ਼ਾਰੇ ਵੀ ਮਿਰੇਕਲ ਜਿਹਨੇ ਹੋਏ ਆ, ਉਹ ਆਪਾਂ ਵੀ ਵੀ, ਅਹ, ਦਾਸ ਦੇ ਅੱਖੀਂ ਦੇਖੇ ਆ ਜੀ, ਸਾਡੇ ਪਰਿਵਾਰ ਨੇ ਸਾਰੇ ਨੇ, ਉਹ ਦਾਸ ਵਰਣਨ ਕਰਨਾ ਚਾਹੁੰਦਾ ਜੀ। ਤੇ ਸਭ ਤੋਂ ਪਹਿਲਾਂ ਤਾਂ ਬੇਨਤੀ ਇਹ ਹੈ ਜੀ ਵੀ ਮੇਰੇ ਕੋਲ ਨਾ ਜੀ ਕੋਈ ਤਕਰੀਬਨ ਅੱਠ ਦਸ ਸਾਲ ਪਹਿਲਾਂ ਦੀ ਗੱਲ ਹੈ ਜੀ। ਤੇ ਮੈਂ ਮੈਂ ਵੀ ਬਾਬਾ ਅਮਰ ਸਿੰਘ ਜੀ ਬੜੁੰਦੀ ਵਾਲੇ ਕਹਿੰਦੇ ਸਾਡੇ ਘਰੇ ਚਰਨ ਪਾਏ ਸੀ। ਉਹਨਾਂ ਨੇ ਆਖਿਆ ਜੀ ਇੱਕ ਵੀ ਮੈਨੂੰ ਅਹ, ਬਚਨ ਬਹੁਤ ਬਾਬਾ ਜੀ ਦੇ ਪਿਆਰ ਚ ਬਾਬਾ ਜੀ ਦੇ ਪਿਆਰ ਚ ਵਿੱਝੇ ਹੋਏ ਨੇ, ਉਹਨਾਂ ਨੇ ਵੀ ਬਚਨ ਕੀਤੇ ਤੇ ਜੋ ਮੈਂ ਬੜਾ ਹੈਰਾਨ ਹੋਇਆ ਹੈਰਾਨ ਹੋਇਆ ਮੈਨੂੰ ਕੋਈ ਪਤਾ ਨਹੀਂ ਸੀ ਜੀ ਗੱਲ ਦਾ, ਤੇ ਮੈਂ ਬਹੁਤ ਹੈਰਾਨ ਹੋਇਆ ਜੀ। ਉਹਨਾਂ ਨੇ ਮੈਨੂੰ ਕਿਹਾ ਵੀ ਵੀ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਜੀ, ਉਹ ਕਿਉਂਕਿ ਉਹ ਹਜ਼ੂਰੀ ਸੇਵਾ ਵੀ ਕਰਦੇ ਰਹੇ ਜੀ ਬਾਬਾ ਅਮਰ ਸਿੰਘ ਜੀ ਬੜੁੰਦੀ ਵਾਲੇ ਤੇ ਬਾਬਾ ਜੀ ਦੇ ਭਰੋਸਾ ਮਹਾਂਪੁਰਸ਼ਾ, ਉਹ ਕਹਿੰਦੇ ਵੀ ਇਹ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੀ ਇੱਕ ਅੱਖ, ਖੱਬੀ ਅੱਖ ਥੋੜੀ ਛੋਟੀ ਸੀ। ਤੇ ਮੈਨੂੰ ਮੈਂ ਬੜਾ ਹੈਰਾਨ ਜੀ, ਮੈਂ ਕਿਹਾ ਇਹ ਗੱਲ ਕਿਵੇਂ ਹੋ ਗਈ ਤੇ ਵੀ ਕਿਵੇਂ ਹੋ ਗਏ, ਕਿਵੇਂ ਇਹਨਾਂ ਨੇ ਵੀ ਬਚਨ ਕਰਤੇ। ਮੈਨੂੰ ਪਤਾ ਸੀਗਾ ਵੀ ਉਹਨਾਂ ਨੇ ਬਚਨ ਦੇ ਸੱਤ ਆ ਜਿਹੜੇ ਕੀਤੇ ਆ। ਤੇ ਵੀ ਫਿਰ ਵੀ ਮੈਂ ਥੋੜਾ ਜਿਹਾ ਇਤਿਹਾਸ ਦੇ ਵਰਕੇ ਫੋਲੇ ਫੋਲਣ ਲੱਗਿਆ ਵੀ ਜਿਵੇਂ ਹੁਣ ਮੈਂ mostly I spend most of time in searching these things actually you ਤੇ ਵੀ ਉਹਦੇ ਚ ਮੈਂ ਵੀ ਵੀ ਦੇਖਿਆ ਤੇ ਉਹ ਬਿਲਕੁਲ ਸਹੀ ਹੈ। ਜਿਹੜੇ ਜੀ ਮਹਾਂਪੁਰਸ਼ ਹੁੰਦੇ ਨਾ, ਪੂਰਨ ਮਹਾਂਪੁਰਸ਼ ਹੁੰਦੇ ਆ, ਮੈਂ ਸਾਰੇ ਹਿਸਟਰੀ ਚ ਦੱਸਦਾ, ਜਿਹੜੇ ਪੂਰਨ ਮਹਾਂਪੁਰਸ਼ ਹੁੰਦੇ ਆ ਉਹਨਾਂ ਦੀ ਖੱਬੀ ਅੱਖ ਹਮੇਸ਼ਾ ਛੋਟੀ ਹੁੰਦੀ ਆ। ਕਿਵੇਂ? ਜਿਸ ਤਰ੍ਹਾਂ ਬਾਬਾ ਪਹਿਲਾਂ ਬਾਬਾ ਫਰੀ- ਸ਼ੇਖ ਫਰੀਦ ਜੀ ਦੀ ਲਾਉਣੇ, ਸ਼ੇਖ ਫਰੀਦ ਜੀ ਨੇ ਗਿਆਰਾਂ ਸੌ ਤਿਹੱਤਰ ਤੋਂ ਬਾਰਾਂ ਸੌ ਛਿਆਹਠ ਈਸਵੀ ਤੱਕ ਵੀ ਉਹਨਾਂ ਨੇ ਪਾਕਪਟਨ ਦੇ ਵਿੱਚ, ਉਹਨਾਂ ਨੇ ਪਾਕਿਸਤਾਨ ਦੇ ਵਿੱਚ ਵੀ ਉਹ ਸੂਫੀ ਸੰਤ ਹੋਇਆ ਜੀ। ਉਹਨਾਂ ਨੇ ਵੀ ਪਹਿਲੇ ਪਾਤਸ਼ਾਹ ਤੋਂ ਲੈ ਕੇ ਪੰਜਵੇਂ ਪਾਤਸ਼ਾਹ ਤੱਕ ਉਹਨਾਂ ਨੇ ਵੀ ਵੀ ਜੁੜੇ ਰਹੇ ਆ। ਫਿਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਉਹਨਾਂ ਤੋਂ ਵੀ ਇੱਕ ਸੌ ਚੌਂਤੀ ਸ਼ਬਦਾਂ ਰਾਹੀਂ ਉਹਨਾਂ ਦਾ ਦਰਜਾ ਤੇਰਾਂ ਸੌ ਸਤੱਤਰ ਤੋਂ ਅਹ, ਤੇਰਾਂ ਸੌ ਤਿਰਾਸੀ ਅੰਕ ਤੱਕ ਉਹਨਾਂ ਦੀ ਬਾਣੀ ਦਰਜਾ ਸ਼ੇਖ ਫਰੀਦ ਜੀ ਦੇ ਸ਼ਲੋਕ ਹਨ। ਤੇ ਜਿਵੇਂ ਕਿ ਵੀ ਇੱਕ ਵੀ ਘਟਨਾ ਆਉਂਦੀ ਹੈ ਜੀ, ਜਿਵੇਂ ਕਿ ਘਟਨਾ ਆਉਂਦੀ ਆ ਵੀ ਸ਼ੇਖ ਫਰੀਦ ਜੀ ਇੱਕ ਦੇ ਔਲੀਆ ਸੀ ਜੀ, ਉਹਨਾਂ ਦੇ ਵੀ, ਵੀ ਸੰਤ ਜਿਨ੍ਹਾਂ ਨੂੰ ਮੰਨਦੇ ਸੀ, ਉਹਨਾਂ ਨੇ ਉਹਨਾਂ ਵਾਸਤੇ ਵੀ ਵੀ ਅਹ, ਵੀ ਮ, ਪ੍ਰਸ਼ਾਦਾ ਤਿਆਰ ਕਰਨਾ ਸੀ। ਤਾਂ ਸ਼ਾਇਦ ਉਹ ਅੱਗ ਦੀ ਲੋੜ ਸੀ ਜੀ, ਅੱਗ ਅੱਗ ਹੈ ਨਹੀਂ ਸੀ ਉੱਥੇ, ਅੱਗੇ ਜੰਗਲ ਬਿਆਬਾਨ 'ਚ ਬੈਠੇ ਸੀ। ਉਹਨਾਂ ਨੇ ਦੇਖਿਆ ਜੀ, ਇੱਕ ਇਤਿਹਾਸਕ ਘਟਨਾ ਜੀ ਇਹ ਦੇ ਵਿੱਚ ਸਿੱਖ ਇਤਿਹਾਸ ਦੇ ਵਿੱਚ ਆਉਂਦੀ ਹੈ। ਤੇ ਵੀ ਉਹ ਜਾਂਦੇ ਰਹੇ ਜੀ, ਵੀ, ਅਹ, ਉਹਨਾਂ ਨੂੰ ਇੱਕ ਥੋੜੀ ਜਿਹੀ ਲਾਈਟ ਕਿਤੇ ਜਗਦੀ ਦਿਸੀ, ਲਾਈਟ ਜਗਦੀ ਸੀ। ਤੇ ਸ਼ੇਖ ਫਰੀਦ ਜੀ ਨੇ ਉੱਥੇ ਵੀ ਜਾ ਕੇ ਆਇਆ, ਉਹ ਗਏ ਤੇ ਉਹ ਜਿਹੜਾ ਅਮ, ਜਿੱਥੇ ਗਏ ਉਹ ਸੀਗਾ ਇੱਕ ਬੇਸਵਾ ਦਾ ਦੁਆਰਾ ਸੀ।
ਹਾਂ ਵੀ ਬੇਸਵਾ ਦਵਾਰ ਸੀ, ਮਤਲਬ ਪ੍ਰੋਸਟੀਟਿਊਸ਼ਨ ਸੈਂਟਰ, ਪ੍ਰੋਸਟੀਟਿਊਸ਼ਨ ਸੈਂਟਰ ਜਿੱਥੇ ਸੀਗਾ ਜੀ, ਬੇਸਵਾ ਬਹਿੰਦੀਆਂ ਹੁੰਦੀਆਂ ਉੱਥੇ ਸੀ। ਬੇਸਵਾ ਨੂੰ ਹੋ ਗਿਆ ਵੀ ਮੇਰਾ ਕੋਈ ਗਾਹਕ ਆ ਗਿਆ। ਸੀਗੇ ਬਾਬਾ ਫਰੀਦ ਜੀ। ਬਾਬਾ ਫਰੀਦ ਜੀ ਉਹਨੇ ਬਾਬਾ ਖੜਕਾਏ, ਦਰਵਾਜ਼ਾ ਖੜਕਾਇਆ ਤੇ ਉਹ ਪ੍ਰੋਸਟੀਟਿਊਟ ਨੇ ਬ- ਦਰਵਾਜ਼ਾ ਖੋਲ੍ਹਿਆ ਤੇ ਉਹ ਕਹਿੰਦੀ ਵੀ ਹਾਂ ਵੀ ਦੱਸੋ ਵੀ ਕਿਵੇਂ ਆ। ਉਹ ਕਹਿੰਦਾ ਜੀ ਮੇਰੇ ਵੀ ਮੇਰੇ ਫਕੀਰ ਨੂੰ ਮੈਂ ਮੈਂ ਵੀ ਪ- ਪ- ਪ੍ਰਸ਼ਾਦਾ ਤਿਆਰ ਕਰਨਾ, ਮੈਨੂੰ ਅੱਗ ਦੀ ਲੋੜ ਆ। ਉਹ ਕਹਿੰਦਾ ਅੱਗ ਤੈਨੂੰ ਦੇ ਦੂੰ ਪਰ ਭੇਟਾ ਦੇਣੀ ਪਊ। ਤੇ ਇਹ ਕਹਿੰਦਾ ਕੋਈ ਨਹੀਂ ਦੇ ਦੂਗਾ। ਉਹਨੇ ਆਖਿਆ ਵੀ ਵੀ ਫਰੀਦ ਜੀ ਵੀ ਮੰਨ ਗਏ, ਮੇਰੇ ਗਾਹਕ ਬਣ ਗਏ। ਉਹਨੇ ਖੁਸ਼ ਖੁਸ਼ ਹੋਈ ਬੇਸਵਾ ਤੇ ਵੀ ਉਹ ਫਿਰ ਫਿਰ ਉਹ ਉਹ ਕਹਿੰਦਾ ਵੀ ਭੇਟਾ ਦੇਣੀ ਪਊ। ਫਿਰ ਉਹਨੇ ਕਿਹਾ ਵੀ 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 ਕੀ ਭੇਟਾ ਕੀ ਦੇ ਸਕਦੇ ਆ? ਵੀ ਵੀ ਅੱਖ ਕੱਢ ਕੇ ਦੇਣੀ ਪਊ ਜੀ। ਫਿਰ ਫਿਰ ਫਰੀਦ ਜੀ ਨੇ ਜੀ ਆਪਦੀ ਅੱਖ ਕ- ਕਿਰਪਾਨ ਦੇ ਛੁਰੇ ਦੇ ਨਾਲ ਕੱਢ ਕੇ ਕੱਢ ਕੇ ਵੀ ਉਹ ਦੇ- ਵੀ ਕੱਢ ਲਈ ਦਿੱਤੀ ਤੇ ਫਿਰ ਉਸ ਤੋਂ ਉਸ ਤੋਂ ਬਾਅਦ ਪੱਗ ਬੰਨ੍ਹ ਲਈ ਜੀ ਆਪਦੀ ਬਣ ਕੇ ਆ ਉੱਥੋਂ ਅੱਗ ਲੈ ਲਈ ਉਹਦੇ ਕੋਲੋਂ। ਅੱਗ ਲੈ ਕੇ ਉੱਥੇ ਗਏ, ਪ੍ਰਸ਼ਾਦਾ ਤਿਆਰ ਕਰਕੇ ਆਪਦੇ ਔਲੀਏ ਨੂੰ ਭ- ਭੇਟ ਕੀਤਾ ਤੇ ਉਹ ਬੜਾ ਖੁਸ਼ ਹੋਇਆ ਜੀ। ਉਹ ਕਹਿੰਦਾ ਵੀ ਤੇਰੀ ਅੱਗ ਤੋਂ ਇੱਥੇ ਕੀ ਗੱਲ ਆ, ਇੱਥੇ ਵੀ ਕੀ ਗੱਲ ਆ ਵੀ ਤੂੰ ਵੀ ਜਿਹੜੀ ਤੇ ਵੀ ਪਾ- ਆਪਣੇ ਅੱਖ ਬੰਨੀ ਹੋਈ ਹੈ ਤੇ ਵਿੱਚ ਲਹੂ ਵੀ ਉਹਦਾ ਕੀ ਕਰਨਾ? ਇਹ ਕਹਿੰਦੇ ਕੋਈ ਗੱਲ ਨਹੀਂ ਜੀ, ਕਹਿੰਦੇ ਉਂਚੀ ਕਹਿੰਦੇ ਲੱਗਿਆ, ਉਂਚੀ ਲੱਗਿਆ ਸਾਨੂੰ ਇਹ ਨਹੀਂ। ਕਹਿੰਦੇ ਵੀ ਉਹ ਕਹਿੰਦੇ ਵੀ ਜਿਸ ਤਰ੍ਹਾਂ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਬਾਬਾ ਨੰਦ ਸਿੰਘ ਦੀ ਸੇਵਾ ਕੀਤੀ ਹੈ, ਉਸ ਦੇ ਨਾਲ ਵੀ ਮਿਲਦੀ ਹੈ ਗੱਲ। ਤੇ ਵੀ ਉਹ ਕਹਿੰਦੇ ਵੀ ਕਾਰਨ ਕੀ ਹੈ ਜੀ? ਉਹ ਕਹਿੰਦੇ ਵੀ ਨਹੀਂ, ਕਹਿੰਦੇ ਵੀ ਫਿਰ ਗ- ਫਿਰ ਜੀ ਉਹਨਾਂ ਨੇ ਵਰ ਦਿੱਤੇ ਸੀ, ਉਦੋਂ ਤੋਂ ਗੱਲ ਚੱਲਦੀ ਹੁੰਦੀ ਹੈ। ਬਾਬਾ ਫਰੀਦ ਜੀ ਦੇ ਅੰਸ਼ ਤੋਂ ਜਿੰਨੇ ਵੀ ਆਪਦੇ ਫਕੀਰ ਆਉਂਦੇ ਆ, ਉਹਨਾਂ ਦੇ ਅੰਸ਼ ਦੇ ਸਭ ਦੀ ਖੱਬੀ ਅੱਖ ਛੋਟੀ ਹੋਊਗੀ। ਦੇਖੋ, ਇਹ ਬਾਬਾ ਅਮਰ ਸਿੰਘ ਜੀ ਨੇ ਮੇਰੇ ਕੋਲ ਜੀ, ਸੰਤ ਬਾਬਾ ਅਮਰ ਸਿੰਘ ਜੀ ਨੇ ਅੱਠ ਦਸ ਸਾਲ ਪਹਿਲਾਂ ਕਹੇ ਸੀ। ਫਿਰ ਮੈਨੂੰ ਉਹ ਚੀਜ਼ ਦਾ ਵੀ ਥੋੜਾ ਜਿਹਾ ਸੀਗਾ ਵੀ ਮੈਂ ਕਿਹਾ ਵੀ ਇਹ ਗੱਲ ਕਿਵੇਂ ਹੋ ਗਈ, ਅਸੀਂ ਇੰਨੀ ਸੰਗਤ ਕੀਤੀ ਆ ਵੀ ਸਾਨੂੰ ਵੀ ਇਹਦਾ ਪਤਾ। ਫਿਰ ਮੈਂ ਵੀ ਉਸ ਤੋਂ ਬਾਅਦ ਫਿਰ ਦਾਸ ਨੇ ਆਪਣੇ ਪਿਤਾ ਜੀ ਨੂੰ ਪੁੱਛਿਆ, ਪਿਤਾ ਜੀ ਨੂੰ ਪੁੱਛਿਆ ਜੀ, ਉਹਨਾਂ ਦੇ ਸਰਵਸਨ ਤੋਂ ਪਹਿਲਾਂ ਪੁੱਛਿਆ ਤੇ ਉਹਨਾਂ ਨੇ ਵੀ ਦੱਸਿਆ ਵੀ ਉਹ ਕਹਿੰਦੇ ਮੈਂ ਵੀ ਕਹਿੰਦੇ ਮੈਂ ਦਰਸ਼ਨ ਕੀਤੇ ਬਾਬਾ ਜੀ ਦੇ ਕਲੋਜ਼ ਤੇ ਬਾਬਾ ਜੀ ਦੀ ਖੱਬੀ ਅੱਖ ਛੋਟੀ ਸੀ। ਫਿਰ ਮੈਂ ਕਿਹਾ ਵੀ ਇਹ ਵੀ ਕਾਰਨ ਕੀ ਵੀ ਦੱਬੀ ਜੀ ਐਨ ਦੇ ਜੇ ਜੇ ਵਰਕੇ ਫੋਲੀ ਇਤਿਹਾਸ ਦੇ ਇੱਕ in Sikh tradition, uh, uh, though it's rarely spoken rarely spoken about openly, let's uh, let's explore explore the spiritual and the sim- symbolic symbolic meaning rather than just the physical aspect. ਆਪਾਂ ਦੇਖੀਏ ਵੀ ਜੋ ਕੀ ਵੀ ਗੱਲ ਕੀ ਹੈ ਨਾ, physical versus spiritual view, physical versus spiritual view. Physical ਜਿਹੜਾ ਵੀ ਆ ਆ ਸਰੀਰ ਨਾਲ ਸੰਬੰਧਿਤ ਹੈ, ਸਪਿਰਚੁਅਲ ਆਤਮਾ ਨਾਲ ਸੰਬੰਧਿਤ। ਤੇ many Mahapurush appears to have one eye smaller smaller one eye one many Mahapurush appears to have one eye smaller or drooping drooping but uh, uh, usually is not not defect.
ਹਾਂ, ਇਹ ਮਤਲਬ ਕਿ ਜੀ ਕ- ਬਹੁਤੇ ਮਹਾਂਪੁਰਸ਼ਾਂ ਦੀ, ਪਹੁੰਚੇ ਹੋਏ ਮਹਾਂਪੁਰਸ਼ਾਂ ਦੀ ਅੱਖ ਇੱਕ ਛੋਟੀ ਹੁੰਦੀ ਆ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਡਰੂਪਿੰਗ। ਡਰੂਪਿੰਗ ਦਾ ਮਤਲਬ ਹੁੰਦਾ ਕੋਈ ਇਫੈਕਟ ਹੁੰਦਾ, ਵੀ ਕੋਈ ਨੁਕਸ ਹੁੰਦਾ, ਇਹ ਨਹੀਂ ਹੁੰਦਾ ਤੇ ਵੀ ਉਹ ਹੁੰਦਾ ਹੈ। Often it's a natural sign, often it's a natural sign to intense spiritual spiritual energy or Divya Divya Drishti, Divya Drishti or deep inner inner absorb, uh, absorption. ਹਾਂ, ਸਮਾਧੀ। When spiritual power jyot awakens within, when spiritual uh, spiritual power uh, spiritual power uh, ਜੋਤ ਮਤਲਬ awakens within, its physical body sometimes reflect that intensity. ਵੀ ਜਦੋਂ ਕੋਈ ਜੋਤ ਜਾਗਦੀ ਆ, ਫਿਰ ਉਹਦੇ ਵਿੱਚੋਂ ਵੀ ਪਰਮਾਤਮਾ ਉਹਦੇ ਵਿੱਚ ਵੀ ਬਖਸ਼ਿਸ਼ ਕਰਦਾ ਹੈ। ਜੇ ਗੁਰਬਾਣੀ ਚ ਆਉਂਦਾ ਜੇ, ਜੇ ਤਉ ਪ੍ਰਿਆ ਕੀ ਸਿੱਕ ਸਿਆਉ ਹਿਉ ਨ ਕਾਹੇ ਕਿਉ ਨ ਠਾਏ ਕਾਹੇ ਕਾ। ਜੇ ਤਉ ਪ੍ਰਿਆ ਕੀ ਸਿੱਕ, ਸਿੱਕ ਮਤਲਬ ਇਹ ਵੀ ਝਾਕ ਆ, ਹਾਂਜੀ, ਹਿਉ ਨ ਠਾਏ ਕਹੀ ਦਾ। ਇਹ ਤੇਰਾਂ ਸੌ ਚੁਰਾਸੀ ਅੰਗ ਚ ਆਉਂਦਾ ਹੈ ਨਾ। ਹਰ ਇੱਕ ਸ- ਹਾਂਜੀ, ਇਹ ਵਿੱਚ ਬਾਣੀ ਚ ਆਉਂਦਾ, ਹਰ ਇੱਕ ਸੇਤੀ ਪਿਰੜੀ ਹਰ ਇੱਕੋ ਮੇਰੇ ਚਿੱਤ, ਜਨ ਨਾਨਕ ਇੱਕ ਆਧਾਰ ਹਰ ਪ੍ਰਭ ਇੱਕ ਸੇ ਗਤ ਪਤ। ਇਹ ਤੇਰਾਂ ਸੌ ਪੰਦਰਾਂ ਅੰਗ ਚ ਆਉਂਦਾ ਵੀ ਵੀ ਇੱਕ ਦੇ ਧਿਆਓ ਤੇ ਤੁਹਾਡੇ ਸਾਰੇ ਕ- ਕਾਰਜ ਸਭ ਕੁਝ ਰਾਸ ਹੋ ਜਾਂਦੇ ਆ, ਵੀ ਇੱਕ ਜੇ ਧਿਆਓਗੇ ਤਾਂ ਹੋ ਜਾਂਦੇ ਸਾਰਾ ਕੁਝ ਹੀ। ਤੇ ਹੁਣ ਸਪਿਰਚੁਅਲ ਐਕਸਪਲੇਨੇਸ਼ਨ, ਡਿਵਾਈਨ ਵਿਜ਼ਨ ਕੀ ਹੈ? ਸਪਿਰਚੁਅਲ ਐਕਸਪਲੇਨੇਸ਼ਨ, ਡਿਵਾਈਨ ਵਿਜ਼ਨ ਕੀ ਹੈ ਉਹਦਾ ਹੈ? In in Sikh and Sikh tradition, ਆ ਦੇਖੋ, ਇਹ ਸੁਣੋ ਧਿਆਨ, in Sikh and in Sikh and Sikh tradition, one eye, usually left hand, left eye, usually left, ਆਮ ਤੌਰ ਤੇ ਖੱਬੀ ਅੱਖ ਜਿਹੜੀ ਹੁੰਦੀ ਹੈ, ਹਾਂਜੀ, represents the world may be illusion, maybe illusion. The other eye, right, represents divine awareness, ਨਾਮ, truth, oneness. ਜਿਹੜੀ ਵਨ ਆਈ ਹੈ, ਜਿਹੜੀ ਖੱਬੀ ਹੱਥ ਆ, ਜਿਹੜੀ ਅੱਖ ਆ ਨਾ, ਇਹ ਜਿਹੜੀ ਆ ਤੁਹਾਡੇ ਰਿਪਰੈਜ਼ੈਂਟਸ ਕਰਦੀ ਆ ਮਾਇਆ ਨੂੰ, ਤੇ ਦ- ਦੂਜੀ ਆ ਉਹ ਵੀ ਨਾਮ ਸਿਮਰਨ ਦੀ ਵੀ ਜ- ਵੀ ਆਉਂਦੀ ਹੈ ਕਰਕੇ। That's why Baba Ishar Singh Ji Nanaksar Nanaksar even Sufi saints like Baba Farid Ji, all were noted for having one eye slightly smaller than or, or deeper set. ਉਹਨਾਂ ਦੀ ਛੋਟੀ ਅੱਖ ਹੁੰਦੀ ਹੈ। ਜਿਵੇਂ ਕਿ ਬਾਬਾ ਨੰਦ ਸਿੰਘ ਜੀ ਵੀ, ਤੁਸੀਂ ਸਰੂਪ ਨੂੰ ਧਿਆਨ ਨਾਲ ਦੇਖੋ, ਦਰਸ਼ਨ ਕਰੋ, ਉਹਨਾਂ ਦੀ ਵੀ ਅੱਖ ਛੋਟੀ ਆ। ਬਾਬਾ ਈਸ਼ਰ ਸਿੰਘ ਮਹਾਰਾਜ ਜੀ, ਉਹਨਾਂ ਦੀ ਵੀ ਅੱਖ ਛੋਟੀ। ਇਹ ਮਹਾਂਪੁਰਸ਼ਾਂ ਦੇ ਜਿਹੜੇ ਰੱਬ ਨਾਲ ਪ- ਪਹੁੰਚੇ ਹੋਏ ਮਹਾਂਪੁਰਸ਼, ਉਹਨਾਂ ਦੇ ਹੁੰਦੇ ਆ, ਉਹਨਾਂ ਦੇ ਹੁੰਦੇ ਆ। ਗੁਰਬਾਣੀ ਦਾ ਇਹ ਕਨੈਕਸ਼ਨ ਕੀ ਹੈ ਜੀ? ਨੈਣੋ ਦੇਖ ਪਰਮਾਨੰਦ ਹੋਏ, ਅ- ਅੰਗ ਇੱਕ ਸੌ ਪੰਦਰਾਂ। ਨੈਣੋ ਦੇਖ ਪਰਮਾਨੰਦ ਹੋਏ, ਅੰਗ ਪੰਦਰਾਂ। Through the eyes the bliss of God is seen. ਉਹਨਾਂ ਦੇ ਵੀ Through the eyes the bless of God is seen. ਰੱਬ ਦੀ ਬਖਸ਼ਿਸ਼ ਦੇਖੀ ਜਾ ਸਕਦੀ ਹੈ। ਦੇਖੋ ਜੀ, ਹਾਂ, ਡਿਵਾਈਨ ਵਿਜ਼ਨ ਦਾ ਕੀ ਹੋਇਆ ਜੀ ਤੇ ਦਰਸ਼ਨ ਦ੍ਰਿਸ਼ਟੀ ਕੀ ਹੋਈ ਹੈ? Their physical eyes no longer serve worldly attraction but spiritual perception. ਕੋਈ ਇੱਕ ਵੀ ਮਾਇਆ ਬੰਧਨ ਟਿਕੇ ਨਹੀਂ, ਗੁਰਬਾਣੀ ਚ ਆਉਂਦਾ, ਮਾਇਆ ਬੰਧਨ ਟਿਕੇ ਨਹੀਂ, ਖਿਨ ਖਿਨ ਦੁੱਖ ਦੁੱਖ ਸੰਤਾਈ, ਮੈਂ ਦੁੱਖ ਸਤਾਏ। ਨਾਨਕ ਮਾਇਆ ਕਾ ਦੁੱਖ ਤਦੇ ਚੂਕੇ ਜਾਂ ਗੁਰ ਗੁਰ ਸ਼ਬਦ ਚਿਤ ਲਾਏ। ਦੋ ਸੌ ਸੰਤਾਲੀ ਅੰਗ ਚ। ਇਹ ਬਹੁਤ ਵੱਡੀ ਚੀਜ਼ ਹੈ ਜੀ, ਇੱਕ ਬੜੀ ਤਕੜੀ ਖੋਜ ਦੀ ਗੱਲ ਹੈ ਜੀ। ਹੁਣ ਮੈਡੀਕਲ ਐਸਪੈਕਟਸ ਵੀ ਆਪਾਂ ਚੱਕੀ, ਮੈਡੀਕਲ ਐਸਪੈਕਟ ਤੇ some saints bodies go through long, ਹਾਂਜੀ, ਮੈਡੀਕਲ ਐਸਪੈਕਟ ਦੇਖੋ ਵੀ ਕਈ ਮਹਾਪਾ ਮਹਾਂਪੁਰਸ਼ ਜਿਹੜੇ ਆ ਵੀ ਭਗਤੀ ਕਰਦੇ ਆ, ਲੌਂਗ ਟਾਈਮ ਭਗਤੀ ਕਰਦੇ ਆ, ਫਾਸਟਿੰਗ ਰੱਖਦੇ ਆ, ਹੋਰ ਕਰਦੇ। Many saints bodies go through long fasting, sleepless, ਘੱਟ ਸੌਣਾ, ਫਾਸਟਿੰਗ ਵੀ ਘੱਟ ਖਾਣਾ, ਮੈਡੀਟੇਸ਼ਨ ਭਗਤੀ ਕਰਨੀ, ਟੀਅਰਸ ਇਨ ਸਿਮਰਨ, ਪਰਮਾਤਮਾ ਦੇ ਬੈਰਾਗ ਦੇ ਵਿੱਚ ਅੱਖਾਂ ਦੇ ਵਿੱਚੋਂ ਜਲ ਵਗਣਾ, and years of solitude. Naturally the naturally facial facial nerves, ਉਹਨਾਂ ਦੇ ਜਿਹੜੇ ਫੇਸ਼ੀਅਲ ਨਰਵਸ ਹੁੰਦੀਆਂ ਨਾ, and muscles may may adopt the weaken uh, slightly but spiritually ਥੋੜੇ ਜਿਹੇ ਕਮਜ਼ੋਰ ਹੋ ਜਾਂਦੀ ਉਹਨਾਂ ਦੇ ਮਸਲ ਵੀ ਕੋਈ ਹੁੰਦਾ ਤੇ ਉਹਨਾਂ ਮ- ਵੀ ਆਪਣੇ ਨਰਵਸ ਵੀ ਕਮਜ਼ੋਰ ਹੁੰਦੇ। It becomes a mark of tapasya and new divine glow. ਹਾਂ, ਵੀ ਉਹ ਨਾ ਵੀ ਹੁੰਦਾ ਵੀ ਮਤਲਬ ਉਹਦੇ ਚ ਨਾ ਤਪੱਸਿਆ ਕਰਕੇ ਡਿਵਾਈਨ ਗਲੋ ਆ ਜਾਂਦਾ ਤੇ ਵੀ ਉਹਦੇ ਕਰ- ਕਰਕੇ ਤਪੱਸਿਆ ਕਰਕੇ ਹੁੰਦਾ ਹੈ। ਕਿਤੇ ਗੁਰਬਾਣੀ ਚ ਆਉਂਦਾ ਜੀ, ਖਾਕ ਸੰਤਨ ਕੀ ਦੇਹ ਪਿਆਰੇ, ਆਏ ਪਿਆ ਹਰ ਤੇਰੇ ਦੁਆਰੇ। ਖਾਕ ਸੰਤਨ ਕੀ ਦੇਹ ਪਿਆਰੇ, ਆਏ ਆਏ ਪਿਆ ਹਰ ਤੇਰੇ ਦੁਆਰੇ, ਆਏ ਪਿਆ ਹਰ ਤੇਰੇ ਦੁਆਰੇ। ਰਹਿਓ ਸੰਤ ਹੋਂ ਟੋਲ, ਸਾਧ ਬਹੁਤ ਤੇਰੇ ਡਿੱਠੇ। ਰਹਿਓ ਸੰਤ ਹੋਂ ਟੋਲ, ਸਾਧ ਤੇਰੇ ਬਹੁਤ ਤੇਰੇ ਡਿੱਠੇ। ਸੰਨਿਆਸੀ ਤਪੀਸੇ ਮੁਖ ਹੋਏ ਪੰਡਿਤ ਮਿੱਠੇ। ਤੇਰਾਂ ਸੌ ਪਚਾਨਵੇਂ। ਇਸ ਤੇ ਬਾਬਾ ਜੀ ਬਚਨ ਕਰਦੇ, ਇਸਤਰੀ ਮਾਂ ਤੇ ਪੈਸੇ ਗੋਗਧਾੜ ਮਾਇਆ ਅੰਤ, ਗੁਰਬਾਣੀ ਚ ਆਉਂਦਾ, ਮਾਇਆ ਅੰਤਰ ਭੀਨੇ ਦੇਵ, ਮਾਇਆ ਅੰਤਰ ਭੀਨੇ ਦੇਵ, ਸਾਗਰ ਇੰਦਰ ਅਰ ਧਰਦੇਵ ਧਰਦੇ ਧਰਤੇਵ। ਕਹਿ ਕਬੀਰ ਜਿਸ ਉਦਰ ਤਿਸ ਮਾਇਆ, ਜਬ ਜਬ ਛੂਟੇ ਤਬ ਸਾਧੂ ਪਾਇਆ। ਉਦੋਂ ਅਧਿਕਾਰ ਹੁੰਦਾ ਜਦੋਂ ਸਾਧੂ ਨੂੰ ਪਾਉਣਿਆ। ਇਹ ਮਾਇਆ ਤੋਂ, ਮਾਇਆ ਦੇ ਬੰਧਨ ਚੋਂ ਕੱਢਿਆ ਜਾਂਦਾ। ਬਾਰਾਂ ਸੌ ਸੱਠ ਅੰਗ ਚ ਆਉਂਦਾ ਜੀ ਇਹ। ਹੁਣ ਦੇਖੋ ਜੀ ਤੁਸੀਂ ਵੀ ਆਪਣਾ ਬਾਬਾ ਫਰੀਦ ਜੀ ਦੀ ਇੱਕ ਅੱਖ ਛੋਟੀ ਹੋਣ ਕਰਕੇ ਤੇ ਧਾਰਮਿਕ ਇਤਿਹਾਸ ਵਿੱਚ ਇੱਕ ਵੀ ਆਤਮਿਕ ਪ੍ਰਤੀਕ ਵਜੋਂ ਵੀ ਮਿਲਦੀ ਹੈ। ਤੇ ਬਾਬਾ ਫਰੀਦ ਜੀ ਨੇ ਦੁਨਿਆਵੀ ਦ੍ਰਿਸ਼ਟੀ ਤੋਂ ਹਟ ਕੇ ਬਸ ਇੱਕ ਛੋਟੀ ਅੱਖ ਅੱਖ ਦਾ ਅਰਥ ਕੀ ਹੁੰਦਾ ਜੀ? ਹਾਂ ਜੀ, ਮੈਂ ਬਾਬਾ ਫਰੀਦ ਜੀ ਨੇ ਦੁਨਿਆਵੀ ਦ੍ਰਿਸ਼ਟੀ ਤੋਂ ਹਟ ਕੇ ਰੱਬੀ ਦਰਸ਼ਨ ਹਾਸਲ ਕਰ ਲਏ ਸਨ। ਰੱਬੀ ਆਏਗਾ ਉਹਨਾਂ ਦੀ ਰੱਬੀ ਜੋਤ ਸਾਰਾ ਸੰਸਾਰ ਸੀ। ਇਸ ਕਰਕੇ ਇੱਕ ਅੱਖ ਮਾਇਆ ਵਾਲੀ ਛੋਟੀ ਮੰਨੀ ਜਾਂਦੀ ਹੈ। ਇੱਕ ਅੱਖ ਮਾਇਆ ਵਾਲੀ, ਜੇ ਮਾਇਆ ਵਾਲੀ ਛੋਟੀ, ਮਾਇਆ ਤੋਂ ਦੂਰ ਹੋ ਜਾਂਦੀ। ਮਾਇਆ ਕੀ ਹੈ? ਤੇ ਜੜ ਤੇ ਚੇਤਨ ਮਾਇਆ, ਜੜ ਤੇ ਚੇਤਨ ਮਾਇਆ। ਫਰੀਦਾ ਖਾਲਕ, ਜਿਵੇਂ ਗੁਰਬਾਣੀ ਚ ਆਉਂਦਾ, ਫਰੀਦਾ ਖਾਲਕ ਖਲਕ ਮੇ ਖਲਕ ਬਸੇ ਰੱਬ ਮਾਹੇ, ਮੰਦਾ ਕਿਸ ਨੂੰ ਆਖੀਏ ਜਿਤ ਜੰਮੇ ਰਾਜਾਨ, ਤੇਰਾਂ ਸੌ ਇਕਿਆਸੀ ਅੰਗ ਚ। ਉਹਨਾਂ ਲਈ ਸਾਰਾ ਕੁਝ ਇੱਕ ਹੋ ਜਾਂਦਾ, ਗੁਰਬਾਣੀ ਚ ਦੱਸਿਆ। ਤੇ ਇਸ ਦਾ ਬਾਬਾ ਜੀ ਬਚਨ ਕਰਦੇ ਸੀ, ਇਹ ਜਿਹਨੇ ਠਾਠ ਸੰਭਾਲਣਾ ਨਾਨਕ ਸੰਭਾਲੋ, ਸਾਡੇ ਦੋ ਸ਼ਰਤਾਂ, ਇਸਤਰੀ ਨੂੰ ਮਾਤਾ ਸੁਣ, ਪੈਸੇ ਨੂੰ ਗਊ ਦਾ ਹੱਡ। ਤੇ ਇਹ ਵੀ ਤੇ ਵੀ ਜਿਵੇਂ ਸਿੱਖ ਧਰਮ ਦਾ ਅਰਥ ਹੁੰਦਾ ਜੀ, ਅਹ ਗੁਰੂ ਜੀ ਕਹਿੰਦੇ ਅੰਧਾ ਅੰਧ ਕਮਾਵਦਾ ਅੰਧੇ ਆਵੇ ਜਾਏ, ਅੰਧਾ ਅੰਧ ਕਮਾਵਦਾ ਅੰਧਾ ਅੰਧ ਕਮਾਵਦਾ ਆਵੇ ਅੰਧੇ ਆਵੇ ਜਾਏ, ਜਿਸ ਗੁਰ ਅੱਖੀ ਪਾਇਆ ਪਾਈਆ ਤਿਸ ਨਦਰੀ ਆਵੇ ਆਏ। ਨੌ ਸੌ ਛਪੰਜਾ ਅੰਕ ਚ ਹੈ। ਤੇ ਇਹ ਜੀ ਬਾਬਾ ਈਸ਼ਰ ਸਿੰਘ, ਮੈਂ ਤੁਹਾਨੂੰ ਦਰਸ਼ਨ ਕਰਾਉਣਾ ਜੀ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਸਰੂਪ ਦੇ ਦਰਸ਼ਨ ਕਰੋ, ਧਿਆਨ ਨਾਲ ਜ਼ੂਮ ਕਰਕੇ ਦਰਸ਼ਨ ਕਰੋ, ਜ਼ੂਮ ਕਰਕੇ ਦਰਸ਼ਨ ਕਰੋ, ਬਹੁਤ ਅਮੇਜ਼ਿੰਗ ਚੀਜ਼ਾਂ ਹੋਣੀਆਂ। ਬਾਬਾ ਜੀ ਇੱਕ ਦਰਗਾਹੀ ਜੋਤ ਸੀ, ਦਰਗਾਹੀ ਜੋਤ ਸੀ ਬਾਬਾ ਜੀ, ਤੇ ਵੀ ਦਰਗਾਹੀ ਜੋਤ ਸੀ। ਹੁਣ ਦੇਖੋ ਬਾਬਾ ਜੀ ਦਾ ਸਰੂਪ, ਆਹ ਸਰੂਪ ਦੇ ਦਰਸ਼ਨ ਕਰੋ ਜੀ। ਹੁਣ ਤੁਸੀਂ ਦੇਖੋ ਸਾਫ਼ ਕਲੀਅਰ ਕੱਟ ਦਰਸ਼ਨ ਦੇ ਆ। ਬਾਬਾ ਜੀ ਦੇ ਖੱਬੇ ਅੱਖ ਸੱਜੀ ਨਾਲ ਛੋਟੀ ਹੈ, ਖੰਡੇ ਵਾਲਾ ਸਰੂਪ ਆ ਬਾਬਾ ਜੀ ਦਾ, ਖੰਡੇ ਵਾਲਾ ਸਰੂਪ ਆ। ਖੱਬੀ ਦੇਖੋ ਖੱਬੀ ਅੱਖ ਦੂਜੀ ਨਾਲ ਛੋਟੀ, ਕਲੀਅਰ ਕੱਟ ਦਰਸ਼ਨ ਦੇ ਆ। ਦੇਖੋ ਤੁਸੀਂ ਕਲੀਅਰ ਕੱਟ ਦਰਸ਼ਨ ਦੇ ਆ। ਇਹ ਇਹ ਰੱਬ ਦੀ ਜੋਤ ਹੁੰਦੀ ਹੈ, ਇਹ ਜਿਹੜੇ ਆ ਜਾਂਦੇ ਮਹਾਂਪੁਰਸ਼ ਰੱਬ ਦੀ ਜੋਤ ਹੁੰਦੇ ਆ। ਫਿਰ ਦੇਖੋ ਵੀ ਹੁਣ ਮੈਂ ਦੁਬਾਰਾ ਵੀ ਫਿਰ ਦਰਸ਼ਨ ਕਰਾਉਣਾ। ਆਹ ਦੇਖੋ ਤੁਸੀਂ ਦਰਸ਼ਨ ਕਰੋ, ਇੱਕ ਅੱਖ ਜਿਹੜੀ ਇੱਧਰਲੇ ਪਾਸੇ ਦੀ ਹੈ, ਇੱਧਰਲੇ ਪਾਸੇ ਅੱਖ ਛੋਟੀ ਹੈ, ਦੂਜੀ ਵੱਡੀ ਆ ਅੱਖ। ਇਹ ਬਾਬਾ ਜੀ ਸਰੂਪ ਦੇ ਹਨ। ਤੇ ਹੁਣ ਆਪਾਂ ਇੱਕ ਹੋਰ ਸਰੂਪ ਬਾਬਾ ਜੀ ਦੇ ਜਿਹੜਾ ਇੱਥੇ ਆ ਦੇਖੋ, ਇਹਨਾਂ ਦੀ ਇਸ ਅੱਖ ਬਾਬਾ ਜੀ ਇੱਧਰਲੀ ਸਾਈਡ ਦੀ ਛੋਟੀ ਆ, ਇੱਧਰ ਵੱਡੀ ਆ। ਦੇਖੋ ਕਲੀਅਰ ਕੱਟ ਦੇਖੋ ਦਰਸ਼ਨ ਕਰੋ। ਹਾਂਜੀ, ਤੇ ਹੁਣ ਬਾਬਾ ਜੀ ਦੇ ਜਿਹੜਾ ਸਰੂਪ ਬਿਰਾਜਮਾਨ ਕਹਿੰਦਾ ਸਰੂਪ ਜਿੱਥੇ ਆਪਣਾ ਸੱਚਖੰਡ, ਉਹਦੇ ਵਿੱਚ ਵੀ ਤੁਸੀਂ ਧਿਆਨ ਨਾਲ ਦਰਸ਼ਨ ਕਰੋਗੇ, ਇਹ 'ਚ ਇਹੀ ਆ। ਇਹ ਮੇਰਾ ਕਹਿਣ ਦਾ ਮਤਲਬ ਜੀ ਇਹ ਵੀ ਬਾਬਾ ਜੀ ਆਪ ਨਿਰੰਕਾਰ ਦੀ ਜੋਤ ਸੀਗੇ, ਆਪ ਨਿਰੰਕਾਰ ਦੀ ਜੋਤ ਸੀ। ਬਾਬਾ ਜੀ ਦਾ ਬਹੁਤ ਸਾਖੀਆਂ ਮਿਲਦੀਆਂ। ਬਾਬਾ ਜੀ ਸੱਤ ਅਕਤੂਬਰ ਨੂੰ ਭਾਣਾ ਵਰਤਾਇਆ, ਸੱਤ ਅਕਤੂਬਰ ਦਿਨ ਸੋਮਵਾਰ ਨੂੰ ਭਾਣਾ ਵਰਤਾਇਆ। ਉਧਰ ਗੁਰੂ ਗੋਬਿੰਦ ਸਿੰਘ ਜੀ ਨੇ ਸੱਤ ਅਕਤੂਬਰ ਦਿਨ ਸੋਮਵਾਰ ਨੂੰ ਭਾਣਾ ਵਰਤਾਇਆ, ਦਿਨ ਵੀ ਤੇ ਤਰੀਕ ਵੀ ਹੋਈ ਆ ਗਈ।
ਦੇਖੋ, ਫਿਰ ਬਹੁਤ ਨਿਸ਼ਾਨੀਆਂ ਬਾਬਾ ਜੀ ਦੀਆਂ, ਬਹੁਤ ਨਿਸ਼ਾਨੀਆਂ। ਬਾਬਾ ਜੀ ਦੇ ਸਮਾਗਮਾਂ ਦੇ ਉੱਤੇ ਬਾਬਾ ਜੀ ਦੀਵਾਨਾਂ 'ਚ ਬਾਜ ਆ ਕੇ ਬਹਿੰਦਾ ਹੁੰਦਾ ਸੀ, ਬਾਜ ਬਹਿੰਦਾ ਸੀ। ਉਹ ਦੇਖੋ ਤੁਸੀਂ ਵੀ ਕਿੰਨੇ ਵੀ ਬਚਨ ਹੈਰਾਨੀਜਨਕ ਆ ਬਾਬਾ ਜੀ ਦੇ ਵੀ। ਕੋਈ ਇਹੋ ਜਿਹੀ ਗੱਲ ਨਹੀਂ, ਅਸੀਂ ਅਸੀਂ ਪ੍ਰੂਵ ਕਰ ਸਕਦੇ ਹਾਂ ਤੇ ਵੀ ਆਪਾਂ ਪ੍ਰੂਵ ਕਰ ਸਕਦੇ ਹਾਂ ਬਾਬਾ ਜੀ has no difference between ਵੀ ਰੱਬੀ ਜੋਤ ਤੇ ਬਾਬਾ ਜੀ ਕੋਈ ਸੀ। ਬਾਬਾ ਜੀ ਉਹ ਉਹੀ ਜੋਤ ਸੀਗੇ, ਉਹ ਸੀਗੀ। ਤੇ ਦੂਜੀ ਜੀ ਗੱਲ ਹੈ ਵੀ ਹੁਣ ਚਲੋ ਇਹ ਤਾਂ ਆਪਣਾ ਟੌਪਿਕ ਹੋ ਗਿਆ, ਬਹੁਤ ਇੰਪੋਰਟੈਂਟ ਟੌਪਿਕ ਸੀਗਾ, ਇਹ ਤਾਂ ਹੋ ਗਿਆ। ਤੇ ਵੀ ਦੂਜੀ ਬੇਨਤੀ ਇਹ ਸੀਗੀ ਵੀ ਆਪਾਂ ਨਾ ਜੀ ਦ- ਵੀ ਦੇਖਦੇ ਹਾਂ ਵੀ ਵਿਸਤਾਸ ਨੇ ਸਾਖੀ ਪਾਉਣੀ ਆ, ਦੋ ਤਿੰਨ ਦਸ ਦੇ ਪ੍ਰੋਜੈਕਟ ਹੈ, ਦੋ ਤਿੰਨ ਪ੍ਰੋਜੈਕਟ। ਇੱਕ ਤਾਂ ਇਹ ਪ੍ਰੋਜੈਕਟ ਹੈ ਜੀ ਵੀ ਆਪਣਾ ਤੇ ਆਪਣੇ ਮਾਲਵੇ 'ਚ ਇੱਕ ਮਸ਼ਹੂਰ ਰਹੇ ਜੀ ਡਾਕੂ, ਜਿਹੜੇ ਅੰਗਰੇਜ਼ਾਂ ਨੇ ਖਿਤਾਬ ਦਿੱਤੇ ਸੀ ਡਾਕੂ ਕੁੰਡਾ ਸਿੰਘ, ਡਾਕੂ ਲਾਲ ਸਿੰਘ ਝੋਰੜਾਂ ਦਾ, ਕੁੰਡਾ ਸਿੰਘ ਗਾਜੀਆਂ। ਇਹਨਾਂ ਨੇ ਕਿਵੇਂ ਜੀ ਦੇਖੋ ਸੂਰਬੀਰ ਯੋਧਿਆਂ ਨੇ ਬਈ ਅਹ, ਸ਼ਹੀਦ ਊਧਮ ਸਿੰਘ ਦੇ ਨਾਲ ਮਿਲ ਕੇ ਸਲਾਹ ਕਰਕੇ ਕਿਵੇਂ ਬੀਟੀ ਜਿਹਨੇ ਕਿ ਗੁਰੂ ਕੇ ਬਾਗ ਦੇ ਮੋਰਚੇ 'ਚ ਸਿੱਖਾਂ ਤੇ ਤਸ਼ੱਦਦ ਕੀਤਾ ਸੀ, ਉੱਥੇ ਕੀਤਾ। ਤੇ ਉਸ ਤੋਂ ਬਾਅਦ ਇਹਨਾਂ ਨੇ ਵੀ ਆਪਣੇ ਵੀ ਉਹ ਵੀ ਉਸ ਤੋਂ ਬਾਅਦ ਕਰਕੇ ਫਿਰ ਅੰਦਰ ਜਾ ਕੇ ਬੀਟੀ ਦੇ ਆਫ- ਵੀ ਉਹਦੇ ਘਰ ਦੇ ਵਿੱਚ ਜਾ ਕੇ ਗੋ- ਗੋਰਿਆਂ ਦੀ ਗਾਰਡ ਦੇ ਵਿੱਚੋਂ ਲੰਘ ਕੇ ਆਪ ਜਾ ਕੇ ਉਹਨੂੰ ਬੀਟੀ ਨੂੰ ਮਾਰਿਆ ਲਾ ਆਪਣੇ ਲਾਲ ਸਿੰਘ ਝੋਰੜਾਂ ਤੇ ਕੁੰਡਾ ਸਿੰਘ ਗਾਜੀਆਂ ਨੇ। ਫਿਰ ਬਾਬਾ ਈਸ਼ਰ ਸਿੰਘ ਜੀ ਕੋਲ ਕਿਸ ਤਰ੍ਹਾਂ ਹੈ, ਬਾਬਾ ਜੀ ਨੇ ਇਹਨਾਂ ਦੀ ਖਾਤਰ ਆਪ ਅਰਦਾਸ ਕੀਤੀ, ਇਹ ਅਰਦਾਸ ਕੀਤੀ। ਇਹ ਇਹ ਚੀਜ਼ ਮੈਨੂੰ ਮੈਨੂੰ ਇਹ ਪਤਾ ਸੀ ਬਾਬਾ ਜੀ ਨੇ ਵੀ ਵੀ ਅਰਦਾਸ ਕ- ਵੀ ਗਿਆਨੀ ਸੁੱਚਾ ਸਿੰਘ ਤੋਂ ਕਰਵਾਈ ਸੀ ਝੋਰੜਾਂ ਤੋਂ, ਪਰ ਮੈਨੂੰ ਆਪ ਪਤਾ ਹੁਣ ਬਾਅਦ ਚ ਪਤਾ ਲੱਗਿਆ ਵੀ ਬਾਬਾ ਜੀ ਨੇ ਆਪ ਅਰਦਾਸ ਕਰਾਈ ਸੀ, ਇਹ ਕੀਤੀ ਸੀ ਇਹਨਾਂ ਦੀ ਆਪ ਹਨ। ਤੇ ਬਾਕੀ ਸੂਰਬੀਰ ਯੋਧੇ ਸੀ। ਮੇਰਾ ਕਹਿਣ ਦਾ ਮਤਲਬ ਬਾਬਾ ਜੀ ਨੇ ਵੀ ਅੱਜ ਇੱਥੇ ਵੀ ਆਮ ਦੁਨੀਆ ਦਾ ਵੀ ਬਾਬਾ ਈਸ਼ਰ ਸਿੰਘ ਮਹਾਰਾਜ ਨੇ ਭਲਾ ਕੀਤਾ, ਦੁਨੀਆ ਨੂੰ ਦੱਸਿਆ। ਐਸੇ ਜਿਹੜੇ ਜਿਹੜੇ ਇਹ ਸੂਰਬੀਰ ਯੋਧੇ ਸੀ ਤੇ ਵੀ ਜਿਨ੍ਹਾਂ ਤੋਂ ਵੀ wanted by the British ਆ ਪੁਲਿਸ ਜਿਹੜਾ ਚਾ- ਚਾਹੁੰਦੀ ਜੋ ਚਾਹੁੰਦੀ ਸੀ, ਉਹ ਵੀ ਬਾਬਾ ਜੀ ਦੇ ਚਰਨਾਂ ਤੇ ਆਏ ਤੇ ਉੱਥੋਂ ਉਧਾਰ ਗਏ। ਦੇਖੋ, ਤੇ ਉੱਥੇ ਵੀ ਬਾਬਾ ਜੀ ਦਾ ਇੱਕ ਮੈਨੂੰ ਇੱਥੇ ਬਚਨ ਯਾਦ ਆਇਆ ਜਿੱਥੇ ਆਪਣੇ ਤੇ ਵੀ ਆਪਣੇ ਅਮ, ਰਾਏ ਸਿੰਘ ਲੱਖੇ ਉਹਨਾਂ ਨੂੰ ਪਤਾ ਜੀ, ਤੇ ਵੀ ਅਮ, ਵੀ ਇੱਕ ਆਪਣੇ ਦਰਸ਼ਨ ਸਿੰਘ ਲੱਖੇ ਦੇ ਇੱਕ ਹੈਗੇ ਆ ਤੇ ਵੀ ਉੱਥੇ ਅਮਰੀਕਾ ਰਹਿੰਦੇ ਆ, ਉਹਨਾਂ ਨੇ ਮੈਨੂੰ ਦੱਸੇ ਬਚਨ। ਇੱਕ ਆਪਣਾ ਇਸੇ ਤਰ੍ਹਾਂ ਪ੍ਰਥਾਈ ਇੱਕ ਲੱਖੇ ਦਾ ਇੱਕ ਸੀ ਪੰਡਤ ਸੀਗਾ ਜੀ, ਉਹਨੇ ਨਾ ਜੀ ਇਹ ਵੀ ਧਿਆਨ ਨਾਲ ਸੁਣਨਾ ਜੀ ਉਹਨੂੰ। ਮੈਂ ਜਦ ਪਾਉਂਗਾ ਜੀ, ਮੈਂ ਜਦੋਂ ਮੈਂ ਸਾਖੀ ਸੁਣਾਈ ਤਾਂ ਉਹਦੇ ਵਿੱਚ ਮੈਂ ਉਹਨਾਂ ਟੈਲੀਫੋਨ ਨੰਬਰ ਵੀ ਦਊਂਗਾ। ਲੱਖੇ ਦਾ ਸੀਗਾ ਜੀ ਇੱਕ ਵੀ ਆਪਣਾ ਵੀ ਅਹ, ਮ- ਪੰਡਿਤ ਸੀਗਾ, ਪੰਡਿਤ ਸੀ, ਉਹਨਾਂ ਕੋਲ ਕਤਲ ਹੋ ਗਿਆ ਸੀ ਪੰਡਿਤ ਕੋਲੋਂ। ਤੇ ਬਾਬਾ ਜੀ ਦਮਦਮਾ ਸਾਹਿਬ ਝੋਰੜਾ ਦੀ ਸੇਵਾ ਕਰਾ ਰਹੇ ਸੀ, ਬਾਬਾ ਈਸ਼ਰ ਸਿੰਘ ਮਹਾਰਾਜ ਦਮਦਮਾ ਸਾਹਿਬ ਝੋਰੜਾ ਦੀ ਸੇਵਾ ਕਰਾ ਰਹੇ ਸੀ। ਉਹ ਪੰਡਿਤ ਜਿਹੜਾ ਸੀਗਾ ਵੀ ਘੋਨਾ ਸੀ, ਘੋਨਾ ਕਹਿੰਦੇ ਸੀ ਉਹਨੂੰ, ਬਾਬਾ ਜੀ ਨੇ ਘੋਨਾ ਕਹਿ ਕੇ ਬੁਲਾਉਂਦੇ ਸੀ। ਉਹ ਘਾਣੀ ਲਾ ਰਿਹਾ ਸੀ, ਕ- ਮਿੱਟੀ ਦੇ ਵਿੱਚ ਕਹੀ ਦੇ ਨਾਲ ਲਾ ਰਿਹਾ ਸੀ। ਉਹ ਤਾਂ ਬਾਬਾ ਜੀ ਆ ਕੇ ਬਾਬਾ ਜੀ ਕਹਿੰਦੇ, ਘੋਨਿਆ ਤੂੰ ਕੀ ਕਰਦਾ?
ਤੇ ਕਹਿੰਦਾ ਬਾਬਾ ਜੀ, ਕਹਿੰਦਾ ਮੈਂ ਹੁਣ ਕੀ ਕਰਨਾ ਜੀ? ਕਹਿੰਦਾ ਮੇਰੇ ਕੋਲ ਕਤਲ ਹੋ ਗਿਆ, ਪੁਲਿਸ ਮੈਨੂੰ ਲੱਭਦੀ ਫਿਰਦੀ ਆ ਤੇ ਵੀ ਇੱਥੇ ਵੀ ਪੁਲਿਸ ਲੱਭਦੀ ਫਿਰਦੀ ਆ, ਵੀ ਇਸ ਕਰਕੇ ਮੈਂ ਤਾਂ ਹੁਣ ਇੱਥੇ ਆ ਗਿਆ। ਬਾਬਾ ਜੀ ਕਹਿੰਦੇ ਤੂੰ ਗੁਰੂ ਨਾਨਕ ਦੇ ਘਰ ਚ ਆ ਗਿਆ, ਗੁਰੂ ਨਾਨਕ ਦੇ ਘਰ, ਤੂੰ ਘਬਰਾ ਨਾ, ਤੂੰ ਘਰੇ ਚਲਿਆ ਜਾ, ਕੋਈ ਨਹੀਂ ਤੈਨੂੰ ਛ- ਵੀ ਕੁਛ ਕਹੂ। ਤੂੰ ਈਵਨ ਪੁਲਿਸ ਸਟੇਸ਼ਨ ਚਲਿਆ ਜਾ ਤਾਂ ਵੀ ਨਹੀਂ ਤੈਨੂੰ ਕੋਈ ਕੋਈ ਪੁਲਿਸ ਵਾਲੇ ਨੇ ਕੁਛ ਕਹਿਣਾ। ਤੇ ਉਹ ਡ- ਕਹਿੰਦਾ ਡਰੇ, ਕਹਿੰਦਾ ਬਾਬਾ ਜੀ ਕਹਿੰਦੇ ਨਹੀਂ ਘਬਰਾ ਨਾ, ਤੂੰ ਗੁਰੂ ਨਾਨਕ ਦੇ ਘਰ ਆ ਗਿਆ, ਗੁਰੂ ਨਾਨਕ ਦੇ ਘਰ ਇੱਥੇ ਝੋਲੀਆਂ ਭਰੀਆਂ ਜਾਂਦੀਆਂ ਸਭ ਦੀਆਂ। ਤੇ ਫਿਰ ਦੇਖੋ ਜੀ ਉੱਥੇ ਫਿਰ ਉਹਨੇ ਉਹੀ ਗੱਲ ਹੋਈ, ਉੱਥੇ ਘਰੇ ਬੈਠਾ ਰਿਹਾ, ਕਿਸੇ ਨੇ ਕੁਛ ਨਹੀਂ ਕਿਹਾ। ਫਿਰ ਉਸ ਤੋਂ ਬਾਅਦ ਕਿ ਵੀ ਬੱਚੇ ਵੀ ਸੀ ਉਹਦੇ, ਹੋਰ ਵੀ ਹੁਣ ਵੀ ਪਰਿਵਾਰ ਉੱਥੇ ਵਸਦਾ, ਪੰਡਿਤ ਪਰਿਵਾਰ ਸੀ, ਕਤਲ ਹੋ ਗਿਆ ਸੀ। ਫਿਰ ਉਹਦੇ ਕਿਸ ਤਰ੍ਹਾਂ ਬਾਬਾ ਜੀ ਨੇ ਰੱਖਿਆ ਉੱਥੇ ਉੱਥੇ ਰੱਤਾ ਸੀਗਾ, ਮੈਂ ਰੱਤਾ ਲੱਖੇ ਦਾ, ਉਹ ਵੀ ਦੇਖੋ ਜੀ ਡਾਕੂ ਸੀ, ਬਾਬਾ ਜੀ ਨੇ ਉਹਨੂੰ ਵੀ ਸਿੱਧੇ ਪਾਸੇ ਪਾਇਆ। ਵੀ ਆ ਕੇ ਉਹਦਾ ਬ- ਲੜਕਾ ਸੀ ਲਛਮਣ ਸਿੰਘ, ਉਹ ਪਾਠੀ ਬਣਾਏ ਸੀ। ਇਸ ਜਿਹਨੇ ਬਾਬਾ ਜੀ ਨੇ ਸੁਧਾਰ ਹੀ ਕੀਤਾ ਸੀ ਸਾਰਾ, ਸੁਧਾਰ ਕੀਤਾ ਬਾਬਾ ਜੀ ਨੇ, ਸੁਧਾਰ ਕਰਕੇ ਬਾਬਾ ਜੀ ਨੇ।